ਡੋਡੇ ਨਾਲ ਗਾਉਨੇ ਆ ਪੀਲਾ ਪੀਲਾ ਵੇ ਡੋਡੇ ਰੱਖੇ ਨੇ ਨਿਚੋੜ ਕੇ ਹਾਂ ਹਾਂ ਠੀਕ ਉਹ ਵੀ ਲਾਉਨੇ ਤੇਰੇ ਸਾਹਾਂ ਦੀ ਸੁਗੰਧ ਬਣ ਜਾਵਾ ਬਈ ਨਾ ਮੈਨੂੰ ਚਾਹਣ ਵਾਲੇ ਗੀਤ ਨੂੰ ਬਹੁਤ ਸਾਰਾ ਤੁਸੀਂ ਪਿਆਰ ਦਿੰਦੇ ਇੰਸਟਾਗ੍ਰਾਮ ਤੇ ਕਾਫੀ ਡੋਡੇ ਨਾਲ ਲੱਗਦੀ ਬੜੀ ਇਹਨਾਂ ਦਾ ਸਰੀਰ ਦਾ ਬਣ ਜਾਂਦਾ ਨਾ ਲੈ ਤੂੰ ਮੜਾ ਜਾ ਵੈਸੇ ਹੀ ਹਾਂ ਕੋਨੀ ਮੁਟਿਆਰੇ ਬਾਂਕੀਏ ਨਾ ਜਿਹੜੇ ਨੂੰ ਜਿਨ੍ਹਾਂ ਦੇ ਬਾਲੇ ਡੋਡੇ ਲੱਗੇ ਮਨ ਉਹਨਾਂ ਦਾ ਜਾਨ ਨਿਕਲ ਜਾਂਦੀ ਡੋਡੇ ਕਹਿੰਦਾ ਹਾਏ ਓਏ ਸਾਡੇ ਇੱਕ ਚਾਚਾ ਹੁੰਦਾ ਸੀ ਉਹਨੇ ਉਹੀ ਸਵਾਲ ਕਹਿੰਦਾ ਤੁਸੀਂ ਰਾਜਸਥਾਨ ਨਹੀਂ ਜਾਣੇ ਹੁੰਨੇ ਆ ਮੈਂ ਕਿਹਾ ਹਾਂ ਜੀ ਫਿਰ ਉੱਥੇ ਤਾਂ ਮਿਲਦੇ ਮੈਂ ਕਿਹਾ ਬਾਲੇ ਵਧੀਆ ਹੁੰਦੇ ਆ ਯਾਰ ਫਿਰ ਤਾਂ ਕਹਿੰਦਾ ਜੇ ਤੂੰ ਲਿਆ ਦੇਣਾ ਪੁੱਤ ਵੜ ਕੇ ਮੈਂ ਕਿਹਾ ਯਾਰ ਚਾਚਾ ਜੀ ਚੈੱਕ ਅਪ ਹੋ ਗਈ ਨਾ ਮੁੜ ਕੇ ਕੰਮ ਖਰਾਬ ਹੋ ਜਾਂਦਾ ਬਸ ਉਦਾਂ ਹੀ ਕਹਿੰਦਾ ਬਸ ਕੋਈ ਨਹੀਂ ਤੂੰ ਗੱਲਾਂ ਹੀ ਕਰੀ ਜਾ ਕਰ ਮੇਰੇ ਕੋਲ ਨਸ਼ਾ ਇਤ ਨਹੀਂ ਹੋ ਜਾਂਦਾ ਹਾਂਜੀ 1 2 3 4 ਪੰਜੀ ਆਈ ਅੱਜ ਹੁਣ ਕਿਹੜਾ ਗਾਉਣਾ ਤੇਰੇ ਸਾਹਾਂ ਦੀ ਸੁਗੰਧ